ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ property property apartment regulation amendment bill ਜਿਹੜਾ ਉਹ ਪਾਸ ਹੋਇਆ। ਸਾਡੇ ਨਾਲ Aman Arora ਨੇ, ਜੋ ਕਿ ਕੈਬਨਿਟ ਮਿਨਿਸਟਰ ਨੇ। ਮਿਨਿਸਟਰ ਸਾਹਿਬ, ਇਹ ਕਿੰਨਾ ਇੰਪੋਰਟੈਂਟ ਬਿੱਲ ਸੀਗਾ ਜਿਹੜਾ ਪਾਸ ਹੋਇਆ, ਜਿਹੜਾ ਪ੍ਰਾਪਰਟੀ ਅਮੈਂਡਮੈਂਟ ਐਕਟ ਬਿੱਲ ਹੈ, ਕਿਉਂਕਿ ਐਨਓਸੀਜ਼ ਨੂੰ ਲੈ ਕੇ ਪੰਜਾਬ ਦੇ ਲੋਕ ਬੜੇ ਜ਼ਿਆਦਾ ਮਤਲਬ ਟਰਬਲਡ ਸੀਗੇ?
ਦੇਖੋ, ਪਿਛਲੇ ਤਕਰੀਬਨ ਦੋ ਢਾਈ ਸਾਲ ਦੇ ਉੱਪਰ ਵਿੱਚ ਪੰਜਾਬ ਦੇ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਸੀਗੇ, ਕਿਉਂਕਿ ਐਨਓਸੀ ਲੈਣਾ ਪੈਂਦਾ ਸੀਗਾ ਉਹਨਾਂ ਨੂੰ ਆਪਦੇ ਪਲਾਟ ਦੀਆਂ ਰਜਿਸਟਰੀਆਂ ਕਰਾਉਣ ਦੇ ਲਈ। ਸੋ ਹੁਣ ਵਨ ਟਾਈਮ ਬੈਨੀਫਿਟ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ, ਇੰਡੀਵਿਜੂਅਲ ਪਲਾਟ ਹੋਲਡਰਸ ਨੂੰ ਦਿੱਤਾ ਹੈ, ਜਿਸ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਪੰਜ ਸੌ ਗਜ਼ ਤੱਕ ਦੇ ਜਿੰਨੇ ਵੀ ਪਲਾਟ ਹੋਲਡਰ ਹੈਗੇ, ਜੇ ਕਿਸੇ ਨੇ ਇਲੀਗਲ ਕਾਲੋਨੀ, ਅਨਆਥੋਰਾਈਜ਼ਡ ਕਾਲੋਨੀ ਦੇ ਵਿੱਚ ਲੈ ਵੀ ਲਿਆ ਪਲਾਟ ਪੰਜ ਸੌ ਗਜ਼ ਤੱਕ ਦਾ, ਤੇ ਇਕੱਤੀ ਸੱਤ ਤੋਂ ਪਹਿਲਾਂ ਦਾ ਜੇ ਉਹਦੇ ਕੋਲ ਕੋਈ ਰਜਿਸਟਰਡ ਬਿਆਨਾ, ਪਾਵਰ ਆਫ ਅਟਾਰਨੀ ਜਾਂ ਬੈਂਕ ਦੀ ਟ੍ਰਾਂਜੈਕਸ਼ਨ ਹੈਗੀ, ਇਹ ਐਸਟੈਬਲਿਸ਼ ਕਰਨ ਦੇ ਲਈ ਕਿ ਉਹ ਡੀਲ ਹੈ ਜਿਹੜੀ ਆਲਰੇਡੀ ਇਕੱਤੀ ਸੱਤ ਤੋਂ ਪਹਿਲਾਂ ਹੋ ਚੁੱਕੀ ਸੀਗੀ, ਤੇ ਉਹ ਲੋਕ ਬਿਨਾਂ ਐਨਓਸੀ ਤੋਂ ਦੋ ਨਵੰਬਰ ਤੱਕ ਰਜਿਸਟਰੀਆਂ ਜਿਹੜੀ ਉਹ ਕਰਵਾ ਸਕਣਗੇ। ਇਹਦੇ ਨਾਲ ਲੱਖਾਂ ਲੋਕਾਂ ਨੂੰ ਪੰਜਾਬ ਦੇ ਵਿੱਚ ਬੈਨੀਫਿਟ ਹੋਏਗਾ।
ਇਲੀਗਲ ਕਾਲੋਨੀਜ਼ ਤੁਸੀਂ ਗੱਲ ਕੀਤੀ, ਤੁਸੀਂ ਆਪਣੇ ਉਹਦੇ ਸਪੀਚ ਦੇ ਵਿੱਚ ਵੀ ਕਿਹਾ ਸੀ ਵੀ ਚੌਦਾਂ ਹਜ਼ਾਰ ਇਲੀਗਲ ਕਾਲੋਨੀਜ਼ ਮਸ਼ਰੂਮ ਹੋਈਆਂ ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਐਡਵਾਂਟੇਜ ਹੋਏਗਾ ਕਿ ਇੰਡੀਵਿਜੂਅਲ ਪਲਾਟ ਹੋਲਡਰਸ ਜਿਹੜੇ ਸਿਰਫ ਉਹੀ ਬੈਨੀਫੀਸ਼ੀਅਰੀ ਹੋਣਗੇ ਇਹਦੇ ਵਿੱਚ?
ਨਹੀਂ, ਇਲੀਗਲ ਕਾਲੋਨੀਆਂ ਨੂੰ ਤੇ ਜੇ ਬੈਨੀਫਿਟ ਦਵਾਂਗੇ ਤਾਂ ਉਹ ਤਾਂ ਪ੍ਰਮੋਟ ਹੋ ਜਾਣਗੀਆਂ, ਹੋਰ ਅੱਗੇ ਦੀ ਅੱਗੇ ਵਧੀ ਜਾਣਗੀਆਂ। ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਦਿੱਤਾ। ਉਹਨਾਂ ਦੇ ਉੱਪਰ ਪ੍ਰੋਵੀਜ਼ਨ ਨੇ ਸਟ੍ਰਿੰਜੈਂਟ ਕੀਤੀਆਂ ਨੇ, ਜੁਰਮਾਨੇ ਤੇ ਫਾਈਨ ਨੇ ਜਿਹੜੇ, ਸਜ਼ਾਵਾਂ ਨੇ ਜਿਹੜੀਆਂ ਉਹ ਵਧਾਈਆਂ ਨੇ। ਸਿਰਫ ਇੰਡੀਵਿਜੂਅਲ ਪਲਾਟ ਹੋਲਡਰਸ ਨੂੰ ਬੈਨੀਫਿਟ ਦਿੱਤਾ ਸੀ ਇਸ ਦੇ ਵਿੱਚ।
ਕੋਈ ਡੈਡਲਾਈਨ, ਅਮਨ ਜੀ, ਹੈ ਇਹਦੇ ਵਿੱਚ ਵੀ ਕਦੋਂ ਕੱਟ ਆਫ ਡੇਟ ਔਰ ਕਦੋਂ ਤੱਕ?
ਦੇ ਤਾਂ ਦਿੱਤੀ ਜੀ ਡੈਡਲਾਈਨ। ਜਿਨ੍ਹਾਂ ਦਾ ਬਿਆਨਾ, ਰਜਿਸਟਰਡ ਬਿਆਨਾ, ਪਾਵਰ ਆਫ ਅਟਾਰਨੀ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਹੋਇਆ ਹੋਇਆ, ਉਹ ਦੋ ਨਵੰਬਰ ਚੌਵੀ ਤੱਕ ਆਪਦੀ ਰਜਿਸਟਰੀ ਕਰਾਉਣ।
ਤੁਹਾਡੇ ਕੋਲ ਡਾਟਾ ਹੋਊਗਾ ਕਿੰਨੇ ਕੁ ਲੋਕ ਇਫੈਕਟਡ ਸੀਗੇ, ਕਿੰਨੇ ਕੁ ਲੋਕ ਵੇਟ ਕਰ ਰਹੇ ਸੀ ਪੰਜਾਬ?
ਚੌਦਾਂ ਹਜ਼ਾਰ ਦੇ ਕਰੀਬ ਇਲੀਗਲ, ਸੁਣੋ, ਚੌਦਾਂ ਹਜ਼ਾਰ ਦੇ ਕਰੀਬ ਇਲੀਗਲ ਕਾਲੋਨੀਆਂ ਨੇ। ਹੁਣ ਉਹ ਚੌਦਾਂ ਹਜ਼ਾਰ ਇਲੀਗਲ ਕਾਲੋਨੀਆਂ ਦੇ ਵਿੱਚ ਕਿੰਨੇ ਲੋਕਾਂ ਨੇ ਪਲਾਟ ਲੈ ਰੱਖੇ ਨੇ? ਜਿਹੜੀ ਕਾਲੋਨੀ ਇਲੀਗਲ ਹੈ, ਸਰਕਾਰ ਦੇ ਕਿਸੇ ਬਹੀ ਖਾਤੇ 'ਚ ਨਹੀਂ ਹੈਗੀ, ਉਹਦੀ ਗਿਣਤੀ ਮੇਰੇ ਕੋਲ ਕਿਵੇਂ ਆਊਗੀ? ਸੋ ਲੱਖਾਂ ਲੋਕ ਨੇ, ਪਰ ਇੰਨਾ ਸ਼ੋਰ ਹੈ।
ਪੋਲੀਟੀਕਲ ਮਡਸਲਿੰਗਿੰਗ ਬਹੁਤ ਜ਼ਿਆਦਾ ਹੋਈ, ਤਾਂ ਤੁਹਾਡੀ ਗਵਰਨਮੈਂਟ ਬਾਰ-ਬਾਰ ਕਹਿੰਦੀ ਹੈ ਕਿ ਪ੍ਰੀਵੀਅਸ ਗਵਰਨਮੈਂਟਸ ਦੇ ਦੌਰਾਨ ਇਹ ਸਾਰੀ ਇਲੀਗੈਲਿਟੀ ਹੋਈ ਹੈ।
ਉਹੀ ਤਾਂ ਮੈਂ ਕਹਿ ਰਿਹਾ ਨਾ ਜੀ ਕਿ ਪਚਾਨਵੇਂ ਵਿੱਚ ਪਾਪਰਾ ਆਇਆ, ਚੌਦਾਂ 'ਚ ਉਹਦੀ ਅਮੈਂਡਮੈਂਟ ਕੀਤੀ, ਕੀਤੀ ਚੰਗੇ ਲਈ ਸੀਗੀ, ਪਰ ਉਹਦਾ ਨੈਗੇਟਿਵ ਇੰਪੈਕਟ ਗਿਆ। ਸੋਲਾਂ 'ਚ ਫੇਰ ਕੀਤੀ, ਅਠਾਰਾਂ 'ਚ ਫੇਰ ਕੀਤੀ, ਤੇ ਉਹ ਇਸ ਹਿਸਾਬ ਨਾਲ ਕੀਤੀ ਗਈ ਕਿ ਆਮ ਬੰਦੇ ਨੂੰ ਬੈਨੀਫਿਟ ਦੇਣਾ ਨਹੀਂ ਹੈਗਾ ਤੇ ਇਲੀਗਲ ਕਾਲੋਨਾਈਜ਼ਰ ਨੂੰ ਬੈਨੀਫਿਟ ਦੇਣ ਵਾਲੀ ਪਾਲਿਸੀ ਬਣਾ ਲੈਂਦੇ ਸੀਗੇ, ਜਿਹਦੇ ਨਾਲ ਪ੍ਰਮੋਸ਼ਨ ਹੁੰਦੀ ਗਈ ਤੇ ਚੌਦਾਂ ਹਜ਼ਾਰ ਕਲੋਨੀਆਂ ਬਣ ਗਈਆਂ। ਜੇ ਸਰਕਾਰ ਚਾਹੇ ਤੇ ਫਿਰ ਸਰਕਾਰ ਦੀ ਨੱਕ ਥੱਲੇ ਕਿਵੇਂ ਇਲੀਗਲ ਕਾਲੋਨੀ ਬਣ ਜਾਂਦੀ ਹੈ ਜੀ?
ਸੋ ਇਸ ਕੈਬਨਿਟ ਮਿਨਿਸਟਰ Aman Arora, ਜਿਨ੍ਹਾਂ ਨੂੰ ਕੈਟੇਗਰੀ ਕਿਹਾ ਵੀ ਚੌਦਾਂ ਹਜ਼ਾਰ ਇਲੀਗਲ ਕਾਲੋਨੀਜ਼ ਪੰਜਾਬ ਦੇ ਵਿੱਚ ਹੈ ਨੇ ਔਰ ਕਈ ਜਿਹੜੇ ਇੰਡੀਵਿਜੂਅਲ ਪਲਾਟ ਹੋਲਡਰਸ ਨੇ ਜਿਨ੍ਹਾਂ ਦੀ ਪੰਜ ਸੌ ਗਜ਼ ਤੋਂ ਘੱਟ ਪਲਾਟ ਹੈ, ਐਨਓਸੀ ਉਹਨਾਂ ਨੂੰ ਲੋੜ ਨਹੀਂ ਹੋਊਗੀ, ਇਸ ਪੂਰੇ ਉਸ ਤੋਂ ਉਹਨਾਂ ਨੂੰ ਬੈਨੀਫਿਟ ਹੋਊਗਾ ਜਿਹੜਾ ਅੱਜ ਬਿੱਲ ਪਾਸ ਹੋਇਆ ਔਰ ਪੰਜਾਬ ਦੇ ਲੋਕਾਂ ਵਾਸਤੇ ਬਹੁਤ ਵੱਡਾ ਬਰੀਦਰ ਹੈ। ਲੇਕਿਨ ਇਲੀਗਲ ਕਾਲੋਨੀਜ਼ ਨੂੰ ਕਿਸੇ ਵੀ ਤਰ੍ਹਾਂ ਸਪੋਰਟ ਜਿਹੜੀ ਹੈ ਉਹ ਨਹੀਂ ਕਰੇਗੀ ਇਹ ਸਰਕਾਰ। ਕੈਮਰਾ ਪਰਸਨ ਗੁੰਜੀਤ ਦੇ ਨਾਲ ਅਸੀਮ ਬੱਸੀ, Punjab Tak.